ਤੇ ਉਹ ਇਸ ਲੜਾਈ ਦੇ ਵਿੱਚ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਡਟ ਕੇ ਸਾਥ ਨਿਭਾਉਣਗੇ ਔਰ ਜਿੱਥੇ ਵੀ ਕੋਈ ਨਸ਼ਾ ਤਸਕਰ ਹੈਗਾ, ਉਹਦੀ ਕੰਪਲੇਂਟ ਜਿਹੜੀ ਆ ਮੁੱਖ ਮੰਤਰੀ ਸਾਹਿਬ ਤੋਂ ਜਾਰੀ ਕੀਤੇ ਜਿਹੜਾ ਨੰਬਰ ਹੈ ਉਹਦੇ ਉੱਤੇ ਪਾਉਣਗੇ ਜਾਂ ਉਹ ਸਰਪੰਚ ਸਾਹਿਬ ਨੂੰ ਜਾਂ ਇਲਾਕਾ SHO ਜਾਂ ਪੁਲਿਸ ਚੌਂਕੀ ਦੇ ਵਿੱਚ ਇਤਲਾਹ ਦੇਣ ਨੂੰ ਤਿਆਰ ਬਰ ਤਿਆਰ ਨੇ। ਉਹ ਕਹਿੰਦੇ ਆ ਕਿ ਸਾਡੇ ਇਲਾਕੇ ਦੇ ਵਿੱਚ ਜੇ ਕੋਈ ਨਸ਼ਾ ਤਸਕਰ ਹੈਗਾ, ਉਸ ਨੂੰ ਖਤਮ ਕੀਤਾ ਜਾਵੇ। ਸਰਕਾਰ ਵੀ ਇਹੀ ਚਾਹੁੰਦੀ ਹੈ ਕਿ ਸਾਰੇ ਨਸ਼ਾ ਤਸਕਰਾਂ ਨੂੰ ਖਤਮ ਕੀਤਾ ਜਾਵੇ, ਜੇਲ੍ਹਾਂ 'ਚ ਸੁੱਟਿਆ ਜਾਵੇ।
ਜਿਸ ਤਰ੍ਹਾਂ ਸੈਣੀ ਸਾਹਿਬ, ਇੱਥੇ ਸਾਰੇ ਮੁਹੱਲੇ ਵਾਲਿਆਂ ਨੂੰ ਇੰਨਾ ਖੁਸ਼ੀ ਦੀ ਇੱਕ ਲਹਿਰ ਸੀਗੀ ਕਿ ਭਾਜੀ ਨੇ ਆਉਣਾ, ਹਰਜੀਤ ਸਿੰਘ ਮੁੰਡੀਆਂ ਨੇ, ਤੇ ਉਹ ਕਿਵੇਂ ਕੋਈ ਟਾਈਮ ਦੇ ਵਿੱਚ ਚੇਂਜ ਹੋਈ, ਕਿਵੇਂ ਹੋਇਆ?
ਉਹ ਕੈਬਨਿਟ ਮੰਤਰੀ ਹੋਣ ਦੀ ਵਜ੍ਹਾ ਦੇ ਨਾਲ ਬਹੁਤ ਸਾਰੀਆਂ ਐਮਰਜੈਂਸੀ ਮੀਟਿੰਗਾਂ ਆ ਜਾਂਦੀਆਂ ਨੇ। ਉਹ ਮੀਟਿੰਗ ਦੀ ਵਜ੍ਹਾ ਨਾਲ ਉਹਨਾਂ ਨੂੰ ਚੰਡੀਗੜ੍ਹ ਜਾਣਾ ਪੈ ਗਿਆ। ਛੋਟੇ ਬ੍ਰਦਰ ਜੋਰਾਵਰ ਸਿੰਘ ਜੀ ਨੇ ਆਉਣਾ ਸੀਗਾ, ਉਹਨਾਂ ਦੀ ਕੋਈ ਨਜ਼ਦੀਕੀ ਰਿਸ਼ਤੇਦਾਰ ਸੀਗੇ, ਸਿਆਣੇ ਸੀਗੇ ਉਮਰ 'ਚ, ਪਰ ਉਹਨਾਂ ਦੀ ਡੈਥ ਹੋ ਗਈ। ਉਹਨਾਂ ਨੂੰ ਸੰਸਕਾਰ 'ਤੇ ਜਾਣਾ ਪਿਆ ਕਿਉਂਕਿ ਪਰਿਵਾਰ ਦੇ ਵਿੱਚ ਜਿਹੜਾ ਆ ਮੰਤਰੀ ਸਾਹਿਬ ਨਹੀਂ ਜਾ ਪਾਏ ਉੱਧਰ ਡੈਥ 'ਤੇ, ਇਸ ਕਰਕੇ ਛੋਟੇ ਬ੍ਰਦਰ ਨੂੰ ਜਾਣਾ ਪਿਆ। ਮੰਤਰੀ ਸਾਹਿਬ ਆਪ ਤਾਂ ਚੰਡੀਗੜ੍ਹ ਮੀਟਿੰਗ 'ਚ ਆ, ਤਾਂ ਹਲਕਾ ਕੋਆਰਡੀਨੇਟਰ ਹੋਣ ਦੇ ਨਾਤੇ ਫਿਰ ਉਹਨਾਂ ਨੇ ਮੇਰੀ ਜ਼ਿੰਮੇਵਾਰੀ ਲਾਈ ਕਿ ਅੱਜ ਦੀ ਜ਼ਿੰਮੇਵਾਰੀ ਤੁਸੀਂ ਨਿਭਾਉਣੀ ਆ। ਵੈਸੇ ਤਾਂ ਮੈਂ ਹਰ ਪ੍ਰੋਗਰਾਮ ਅਟੈਂਡ ਕਰਨਾ ਹੁੰਦਾ, ਪਰ ਅੱਜ ਫਿਰ ਇੰਡੀਪੈਂਡੈਂਟ ਮੈਨੂੰ ਖੁਦ ਨੂੰ ਆਪਣੀ ਟੀਮ ਨਾਲ ਲੈ ਕੇ, ਦਲਜੀਤ ਮੈਡਮ, ਹਰਦੀਪ ਸਿੰਘ ਢੋਲਣ ਜੀ, ਅਮਨ ਸ਼੍ਰੀਵਾਸਤਵ ਜੀ, ਇਹਨਾਂ ਨੂੰ ਨਾਲ ਲੈ ਕੇ ਫਿਰ ਅੱਜ ਦੀ ਸਾਡੀ ਟੀਮ ਨੇ ਜਿਹੜੇ ਆ ਇਹ ਪ੍ਰੋਗਰਾਮ ਅਟੈਂਡ ਕੀਤਾ।
ਤੁਹਾਨੂੰ ਲੱਗਦਾ ਕਿ ਚਲੋ ਮੀਟਿੰਗ ਤੇ ਆਪਾਂ ਰੱਖੀ ਆ, ਸਫਲ ਹੋ ਗਈ ਹੈ, ਤੇ ਜਿਸ ਤਰ੍ਹਾਂ ਮਹੱਲੇ ਵਾਲੇ ਬਾਰ-ਬਾਰ ਇੱਕ ਦੋ ਗੱਲਾਂ ਜਿਹੜੇ ਕਰ ਰਹੇ ਆ, ਇੱਥੇ ਕੋਈ ਸੀਵਰੇਜ ਦੀ ਪ੍ਰੋਬਲਮ ਹੈਗੀ ਆ ਜਾਂ ਇਦਾਂ ਦੀ ਕੋਈ ਗੱਲਬਾਤ ਹੈ, ਤੇ ਉਹਦਾ ਕਿਵੇਂ ਆ?
ਦੇਖੋ, ਇਹ ਕੱਚੀਆਂ ਕਲੋਨੀਆਂ ਨੇ, ਡੀਲਰ ਆਏ, ਕਲੋਨੀ ਕੱਟੀ, ਪੈਸੇ ਵੱਟੇ, ਤੁਰ ਗਏ। ਸਰਕਾਰ ਨੂੰ ਨਾ ਤਾਂ ਕਲੋਨੀ ਕੱਟਣ ਵੇਲੇ ਕੁਛ ਦਿੱਤਾ, ਨਾ ਕੋਈ ਡਿਵੈਲਪਮੈਂਟ ਚਾਰਜਸ ਦਿੱਤੇ, ਨਾ ਸੀਵਰੇਜ, ਨਾ ਵਾਟਰ ਸਪਲਾਈ, ਨਾ ਲਾਈਟਾਂ। ਜਿਹੜਾ ਕਲੋਨਾਈਜ਼ਰ ਸੀ ਉਹ ਤਾਂ ਕਲੋਨੀ ਕੱਟੀ ਔਰ ਫਰਾਰ ਹੋ ਗਿਆ। ਇੱਕ ਪੈਸੇ ਦੀ ਔਰ ਇੱਕ ਵੀ ਉਹਨੇ ਸਹੂਲਤ ਤਾਂ ਦਿੱਤੀ ਨਹੀਂ। ਸਰਕਾਰ ਤੋਂ ਹੁਣ ਇੱਕ ਮੰਗ ਕਰਦੇ ਆ, ਪਰ ਸਰਕਾਰ ਸਟੈਪ ਬਾਈ ਸਟੈਪ ਸਾਰੇ ਕੰਮ ਕਰ ਰਹੀ ਆ।
ਮਤਲਬ ਮੇਰੇ ਕਹਿਣ ਦਾ ਇਹ ਸੀ ਵੀ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਹੁਣ 10 ਲੱਖ ਰੁਪਈਆ ਜਿਹੜਾ ਬਹੁਤ ਜਲਦੀ ਇੱਥੇ ਖਾਤੇ 'ਚ ਆਉਣ ਵਾਲਾ ਸਰਪੰਚ ਸਾਹਿਬ ਤੋਂ, ਤੇ ਉਹਦੇ ਨਾਲ ਡਿਵੈਲਪਮੈਂਟ ਜਿਹੜੀ ਮਤਲਬ ਹੋ ਪਾਏਗੀ ਸਾਰੀ?
ਹਾਂ, ਉਹ ਦੇਖੋ, ਪਹਿਲਾਂ ਵੀ ਗ੍ਰਾਂਟ ਆਈ ਆ ਸਰਪੰਚ ਸਾਹਿਬ ਨੂੰ, ਅੱਗੇ ਫੇਰ ਆਉਂਦੀ ਰਹੇਗੀ। ਹੁਣ ਜਿੰਨੇ ਮੰਤਰੀ ਸਾਹਿਬ ਨੂੰ ਪੈਸੇ ਪਿੱਛੋਂ ਸਰਕਾਰ ਵੱਲੋਂ ਮਿਲੇ ਨੇ, ਉਹ ਪਿੰਡ ਪਿੰਡ, ਹਰ ਪਿੰਡ, ਹਰ ਵਾਰਡ ਦੇ ਵਿੱਚ ਕੋਸ਼ਿਸ਼ ਕਰ ਰਹੇ ਨੇ। ਪਿੰਡਾਂ ਦੇ ਵਿੱਚ ਗਰਾਊਂਡਾਂ ਨੂੰ ਵੀ ਪੈਸੇ ਦਿੱਤੇ ਨੇ, ਛੱਪੜਾਂ ਨੂੰ ਪੈਸੇ ਦਿੱਤੇ ਨੇ, ਇਹਨਾਂ ਨੂੰ ਦਿੱਤੇ। ਹੁਣ ਇਹਦਾ ਕੋਈ ਛੱਪੜ ਦਾ ਹੈ ਨਹੀਂਗਾ, ਗਰਾਊਂਡ ਹੈ ਨਹੀਂਗਾ, ਪਰ ਇਹ ਆਪਣੀ ਜਿਹੜੀਆਂ ਗਲੀਆਂ ਜਾਂ ਸੀਵਰੇਜ ਨੂੰ ਸੁਧਾਰਨ ਤੇ ਉਹ 10 ਲੱਖ ਰੁਪਇਆ ਲਗਾਉਣਗੇ, ਉਹ ਲੱਗ ਜਾਏਗਾ, ਮੁੜ ਕੇ ਫੇਰ ਮੰਤਰੀ ਸਾਹਿਬ ਹੋਰ ਪੈਸੇ ਪਵਾ ਦੇਣਗੇ। ਸਟੈਪ ਬਾਈ ਸਟੈਪ ਸਾਰੇ ਕੰਮ ਹੋ ਰਹੇ ਨੇ। ਜੇ ਅਸੀਂ ਕਹੀਏ ਵੀ ਯਕਦਮ ਇੱਕਦਮ ਸਾਰੇ ਹੋ ਜਾਣ, ਮੁਸ਼ਕਲ ਹੈ।
ਧੰਨਵਾਦ ਜੀ। ਦਲਜੀਤ ਮੈਡਮ, ਕਿੱਦਾਂ ਤੁਹਾਨੂੰ ਲੱਗਿਆ ਅੱਜ ਦੀ ਮੀਟਿੰਗ ਤੋਂ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲੇ ਤੇ ਮੇਰੀ ਬਹੁਤ ਵਧੀਆ ਲੱਗਿਆ ਸਾਰਿਆਂ ਦੀ, ਬਹੁਤ ਜ਼ਿਆਦਾ 33 ਫੁੱਟਾ ਰੋਡ ਰਾਮਨਗਰ, ਸਾਡੇ ਸਰਪੰਚ ਧਰਮਿੰਦਰ ਜੀ, ਮੈਡਮ ਸੰਗੀਤਾ ਜੀ, ਅੱਜ ਉਹਨਾਂ ਦੇ ਏਰੀਏ 'ਚ ਇੱਕ ਮੀਟਿੰਗ ਹੋਈ ਹੈ ਨਸ਼ਿਆਂ ਦੇ ਵਿਰੁੱਧ। ਬਹੁਤ ਅੱਛਾ ਲੋਕਾਂ ਦਾ ਰਿਸਪੌਂਸ ਹੈ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕ ਹੁੰਗਾਰਾ ਹੈ ਕਿ ਆਪਾਂ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਕੱਢਣਾ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਹ ਮੁਹਿੰਮ ਚਲਾਈ ਹੋਈ ਹੈ। ਇਹ ਨਸ਼ੇ ਅਸੀਂ ਖਤਮ ਕਰਕੇ ਹੀ ਛੱਡਣੇ ਨੇ। ਸਾਡੇ ਨਾਲ ਸਾਰੇ ਪਬਲਿਕ ਹੈ, ਅਸੀਂ ਆਂ ਨਾਲ, ਸਾਡਾ ਪ੍ਰਸ਼ਾਸਨ ਹੈ, ਮੈਡੀਕਲ ਟੀਮ ਹੈ ਤੇ ਨਸ਼ਾ ਟੋਟਲੀ ਖਤਮ ਕਰਨਾ ਹੈ। ਜੇ ਕੋਈ ਨਸ਼ਾ ਵੇਚਦਾ ਹੋਇਆ ਜਾਂ ਕੋਈ ਖਰੀਦਦਾ ਹੋਇਆ ਫੜਿਆ ਗਿਆ, ਉਹ 'ਤੇ ਸਖਤ ਸਖਤ ਕਾਰਵਾਈ ਹੋਏਗੀ। ਬਹੁਤ ਧੰਨਵਾਦ।
ਰਾਮਨਗਰ ਭਾਮੀਆਂ ਕਲਾਂ ਦੇ ਨਿਵਾਸੀ।
बच्चों को ਬੇਨਤੀ ਹੈ, ਮੇਰੇ ਪਿੱਛੇ ਪਿੱਛੇ ਬੋਲੇ। ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ,
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ,
ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਦੀ
ਅਸੀਂ ਕਿਸੇ ਨਸ਼ਾ ਤਸਕਰ ਦੀ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ।
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ।
ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ
ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ
ਜ਼ਮਾਨਤ ਦੇਣ ਤੋਂ ਰੋਕਾਂਗੇ।
ਜ਼ਮਾਨਤ ਦੇਣ ਤੋਂ ਰੋਕਾਂਗੇ।
ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਬੋਲੇ ਸੋ ਨਿਹਾਲ। ਬਹੁਤ ਬਹੁਤ।